ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਵਿੱਚ ਆਪਣੇ ਆਪਣੇ ਉਮੀਦਵਾਰਾਂ ਨੂੰ ਟਿਕਟ ਮਿਲ ਚੁੱਕੀ ਹੈ ਔਰ ਸਾਡੇ ਨਾਲ ਇੱਕ ਗੁਰਦਾਸਪੁਰ ਤੋਂ ਭੈਣ ਸਾਡੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਇਲੈਕਸ਼ਨ ਵਿੱਚ ਆਏ ਨੇ। ਕੀ ਮਕਸਦ ਹੈਗਾ ਉਹਨਾਂ ਦਾ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੀ ਮਕਸਦ ਹੈਗਾ ਜਿਹੜਾ ਅੱਜ ਉਮੀਦਵਾਰ ਤੇ ਚੋਣ ਲੜ ਰਹੇ ਹੋ?
ਜੀ, ਮੇਰਾ ਮਕਸਦ ਤਾਂ ਮੇਨ ਐਜੂਕੇਸ਼ਨ ਔਰ ਮੈਡੀਕਲ ਹੀ ਹੈ ਤੇ ਉਸ ਤੋਂ ਬਾਅਦ ਜਿਹੜੇ ਛੋਟੇ ਮੋਟੇ ਆ, ਉਹ ਇੱਕ ਸੇਵਾ ਹੁੰਦੀ ਹੈ, ਉਹ ਫਰਜ਼ ਹੁੰਦਾ ਹੈ ਹਰ ਇੱਕ ਨੁਮਾਇੰਦੇ ਦਾ ਕਿ ਆਪਣੇ ਸਾਧ ਸੰਗਤ ਦੀ ਸੇਵਾ ਕਰਨਾ।
ਕਿਸ ਮੁੱਦਿਆਂ ਨੂੰ ਲੈ ਕੇ ਤੁਸੀਂ ਇਸ ਟਾਈਮ ਇੱਥੇ ਖੜ੍ਹੇ ਹੋ?
ਨਸ਼ਾ, ਬੇਰੁਜ਼ਗਾਰੀ ਤੇ ਮੈਡੀਕਲ। ਪਿਛਲੇ 2.5-3 ਸਾਲ ਤੋਂ ਹਮੇਸ਼ਾ ਹੀ ਬੋਲਦੀ ਆ ਰਹੀ ਹਾਂ। ਮੈਂ ਦਿੱਲੀ ਜਾ ਕੇ ਦੋ ਮਿਨਿਸਟਰ ਸਾਹਿਬਾਨ ਨੂੰ ਲੈਟਰਸ ਵੀ ਦਿੱਤੀਆਂ ਨੇ, ਇੱਕ ਤਾਂ ਕੇਂਦਰੀ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਨੂੰ, ਇੱਕ ਸ਼੍ਰੀ ਨਿਤਿਨ ਗਡਕਰੀ ਜੀ ਨੂੰ। ਵੈਸੇ ਵੀ ਅਗਰ ਹੋਰ ਵੀ ਮੈਨੂੰ ਮਿਨਿਸਟਰਸ ਮਿਲਦੇ ਸੀ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰਦੀ ਸੀਗੀ ਕਿ ਸਾਡੇ ਮਕੌੜਾ ਪੱਤਣ ਦੇ ਪੁਲ ਦੀ ਬਹੁਤ ਵੱਡੀ ਸਮੱਸਿਆ ਹੈ। ਉੱਥੇ ਦੇ ਜਿਹੜੇ ਲੋਕ ਨੇ, ਭੈਣਾਂ ਨੂੰ ਕੋਈ ਪ੍ਰੋਬਲਮ ਪੈ ਜਾਂਦੀ ਏ ਤੇ ਉਹ ਰਾਤ ਨੂੰ ਉੱਥੋਂ ਨਹੀਂ ਨਿਕਲ ਸਕਦੀਆਂ। ਇੱਕ ਤਾਂ ਉਹ ਜੰਗਲੀ ਏਰੀਆ ਆ ਜਾਂਦਾ ਹੈ, ਦੂਸਰਾ ਉੱਥੇ ਕਿਸ਼ਤੀਆਂ ਦੇ ਇੱਕ ਛੋਟੇ, ਕਹਿ ਲਓ ਕਿ ਛੋਟਾ ਪੁਲ ਬਣਾਇਆ ਜਾਂਦਾ ਕੱਚਾ, ਤੇ ਉਹ ਬਰਸਾਤਾਂ ਵੇਲੇ ਬਿਲਕੁਲ ਰੁੜ ਜਾਂਦਾ। ਉਹ ਸਭ ਤੋਂ ਵੱਡੀ ਸਾਨੂੰ ਤੰਗੀ ਆਉਂਦੀ ਹੈ। ਉਹ ਪੁਲ ਬਾਰੇ ਵੀ ਮੈਂ ਬਹੁਤ ਵਾਰ ਬੋਲਿਆ ਹੈ।
ਕੀ ਰਿਸਪੌਂਸ ਮਿਲਿਆ ਤੁਹਾਨੂੰ ਉਹਨਾਂ ਮੰਤਰੀਆਂ ਕੋਲੋਂ?
ਮੰਤਰੀ ਸਾਹਿਬਾਨ ਦੇ ਕੋਲ ਫਿਲਹਾਲ ਤਾਂ ਕੋਈ ਮੇਲ ਲੈਟਰ ਨਹੀਂ ਆਈ। ਉੱਥੇ ਉਹ ਕਹਿ ਦਿੰਦੇ ਸੀ, "ਠੀਕ ਹੈ ਬੇਟਾ, करेंगे बात।"
ਠੀਕ ਹੈ।
ਬਸ ਇੰਨੀ।
ਤੇ ਵੱਧ ਤੋਂ ਵੱਧ ਗੁਰਦਾਸਪੁਰ ਵਿੱਚ ਵੇਖਿਆ ਜਾਏ ਤਾਂ ਗੁਰਦਾਸਪੁਰ ਵਿੱਚ ਨਸ਼ਾ ਔਰ ਬੇਰੁਜ਼ਗਾਰੀ ਦਾ ਮੁੱਦਾ ਹੈਗਾ। ਨਸ਼ੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਮੈਂ ਤਾਂ ਅਹਿਮ ਗੱਲ ਇਹੀ ਕਰਦੀ ਹਾਂ ਕਿ ਮੈਂ ਸਭ ਤੋਂ ਵੱਧ ਇਹੀ ਗੱਲ ਕਰਦੀ ਹਾਂ ਕਿ ਮੇਰੇ 1616 ਪਿੰਡ ਨੇ, ਬਾਕੀ ਛੋਟੇ ਕਸਬੇ, ਵੱਡੇ ਸ਼ਹਿਰ। ਮੈਂ ਸਭ ਤੋਂ ਪਹਿਲ ਦੇ ਆਧਾਰ 'ਤੇ ਡਰੋਨ ਡਰੋਪਿੰਗ ਖਤਮ ਕਰੂੰਗੀ, ਇੱਕ ਮੈਡੀਕਲ ਫੈਸਿਲਿਟੀ ਲੈ ਕੇ ਆਊਂਗੀ ਤੇ ਇੱਕ ਕਿਸਾਨੀ ਮੁੱਦਾ। ਮੈਂ ਇਹ ਸੋਚਦੀ ਹਾਂ ਕਿ ਜੇ ਇੰਡਸਟਰੀ ਐਕਟ ਲਾਗੂ ਹੋ ਜਾਂਦਾ ਹੈ ਆਪਣੇ ਪੂਰੇ ਦੇਸ਼ ਭਰ 'ਚ, ਤੇ ਮੈਂ ਮੇਨ ਗੱਲ ਇਹ ਕਰੂੰਗੀ ਕਿ ਸਾਡੇ ਕਿਸਾਨਾਂ ਨੂੰ ਸਭ ਤੋਂ ਵੱਡੀ ਰਾਹਤ ਮਿਲੂਗੀ ਜੇ ਇੰਡਸਟਰੀ ਐਕਟ ਦੇ ਥੱਲੇ ਖੇਤੀਬਾੜੀ ਆਉਂਦੀ, ਕਿਉਂਕਿ ਕੋਈ ਵੀ ਛੋਟਾ ਮੋਟਾ ਇਨਸਾਨ ਇੰਡਸਟਰੀਲਿਸਟ ਕਾਰਖਾਨਾ ਲਾਉਂਦਾ ਏ ਜਾਂ ਵੈਸੇ ਵੇਖ ਲਓ ਕੋਈ ਛੋਟਾ ਮੋਟਾ ਪ੍ਰੋਜੈਕਟ ਕਰਦਾ ਹੈ, ਤਾਂ ਉਹਨੂੰ ਬਹੁਤ ਵੱਡੇ ਤੌਰ 'ਤੇ ਸਬਸਿਡੀ ਮਿਲਦੀ, ਜੋ ਕਿ ਆਪਣੇ ਕਿਸਾਨਾਂ ਨੂੰ ਨਹੀਂ ਹੈ। ਬੇਸਿਕਲੀ ਮੈਂ ਇੱਕ ਕਿਸਾਨ ਦੀ ਧੀ ਹਾਂ, ਤਾਂ ਮੈਂ ਉਹ ਚੀਜ਼ ਸੋਚਦੀ ਹਾਂ ਕਿ ਮੇਰੇ ਕਿਸਾਨ ਵੀਰਾਂ ਨੂੰ ਸਭ ਤੋਂ ਵੱਧ ਇਹਦੀ ਸਹੂਲਤ ਮਿਲੂਗੀ ਤਾਂ ਕਿ ਉਹ ਖੁਦਕੁਸ਼ੀਆਂ ਨਾ ਕਰਨ। ਮੇਰੇ ਕੋਲ ਬੜੀ ਲੰਬੀ ਲਿਸਟ ਹੈ ਕਿ ਜਿਹੜੇ ਵੀਰ ਮੇਰੇ ਖੁਦਕੁਸ਼ੀਆਂ ਕਰ ਗਏ ਨੇ, ਬਸ ਮਹਿਜ਼ ਆੜ੍ਹਤੀਆਂ ਦਾ ਥੋੜ੍ਹਾ ਜਿਹਾ ਕਰਜ਼ਾ ਹੁੰਦਾ ਸੀ ਜਾਂ ਬੈਂਕ ਤੋਂ ਹੁੰਦਾ ਸੀ। ਬੈਂਕ ਵਾਲੇ ਆ ਜਾਂਦੇ ਸੀ ਜ਼ਮੀਨ ਪਲੱਜ ਕਰਨ। ਕੀ ਕਰੇ ਉਹ ਵਿਚਾਰਾ ਜੇ ਉਹਨੇ ਕਾਰਡ ਬਣਾ ਕੇ ਲੋਨ ਚੁੱਕ ਲਿਆ, ਉਹਦੇ ਕੋਲ ਫਸਲ ਮਰ ਗਈ, ਕੁਦਰਤੀ ਆ ਗਈ ਆਫਤ, ਉਹਨੂੰ ਮੁਆਵਜ਼ਾ ਨਹੀਂ ਮਿਲਿਆ, ਉਹਦਾ ਵਿਆਜ ਬਣਦਾ ਗਿਆ। ਅਗਰ ਜੇ ਇੰਡਸਟਰੀ ਐਕਟ ਮੈਂ ਮੁੱਦਾ ਉਠਾਵਾਂਗੀ ਪਾਰਲੀਮੈਂਟ 'ਚੋਂ, ਲਾਗੂ ਪੂਰਨ ਤੌਰ 'ਤੇ ਮੈਂ ਕਰਵਾਉਣ ਦੀ ਕੋਸ਼ਿਸ਼ ਕਰੂੰਗੀ। ਮੇਰੀ ਸਾਧ ਸੰਗਤ ਮੈਨੂੰ ਭੇਜੇ, ਕੋਸ਼ਿਸ਼ ਕਰਕੇ ਤੇ ਮੈਂ ਉਹ ਮੁੱਦਾ ਲਾਗੂ ਕਰਵਾਊਂਗੀ ਤੇ ਇੰਡਸਟਰੀ ਐਕਟ ਦੇ ਥੱਲੇ ਖੇਤੀਬਾੜੀ ਲੈ ਕੇ ਆਊਂਗੀ ਤਾਂ ਕਿ ਮੇਰੇ ਕਿਸਾਨ ਵੀਰਾਂ ਨੂੰ ਵੀ ਰਾਹਤ ਮਿਲੇ।
ਜ਼ਿਆਦਾ ਮੁੱਦਾ ਹੈਗਾ ਵਾ ਸਿਹਤ ਸੇਵਾਵਾਂ ਦਾ। ਅਗਰ ਕੋਈ ਬਿਮਾਰ ਹੋ ਜਾਂਦਾ ਤਾਂ ਸੇਵਾ ਵਾਸਤੇ ਮਤਲਬ ਬਹੁਤ ਮੁਸ਼ਕਲ ਪਰੇਸ਼ਾਨੀ ਆਉਂਦੀ ਹੈ।
ਜੀ ਜੀ ਬਿਲਕੁਲ, ਉਹ ਚੀਜ਼ ਤਾਂ ਪਹਿਲ ਦੇ ਆਧਾਰ 'ਤੇ ਹੈ ਕਿ ਪਹਿਲਾਂ ਤਾਂ ਮੈਂ ਸੋਚਦੀ ਸੀ, ਜਦੋਂ ਮੈਂ ਪੋਲੀਟਿਕਸ ਵਿੱਚ ਨਹੀਂ ਸੀ, ਮੈਂ ਐਜ਼ ਏ ਸੇਵਾ ਕਰਦੀ ਸੀ। ਮੈਂ ਇੱਕ ਟਰਸਟ ਹੈ ਚਾਰ ਸਾਹਿਬਜ਼ਾਦੇ ਫਾਊਂਡੇਸ਼ਨ, ਉਹਦੀ ਐਜ਼ ਏ ਪ੍ਰੈਜ਼ੀਡੈਂਟ ਕੰਮ ਕਰ ਰਹੀ ਹਾਂ। ਉਹ ਸੋਚਦੀ ਸੀ ਕਿ ਪੰਜਾਬ ਦੇ ਸੈਂਟਰ 'ਚ ਇੱਦਾਂ ਦਾ ਹੋਸਪਿਟਲ ਹੋਵੇ ਜਿੱਥੇ ਲੋੜਵੰਦ ਲੋਕ ਇਲਾਜ ਕਰ ਸਕਣ, ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰੇ ਫੰਡ ਮਿਲਦੇ ਹੈ। ਜਦ ਪ੍ਰਧਾਨ ਮੰਤਰੀ ਜਾਂ ਦੇਸ਼ ਦੇ ਗ੍ਰਹਿ ਮੰਤਰੀ ਸੀਟ 'ਤੇ ਬੈਠਦੇ, ਉਹ ਕਿਸੇ ਇੱਕ ਪਾਰਟੀ ਦੇ ਨਹੀਂ ਹੁੰਦੇ, ਉਹ ਪੂਰੇ ਦੇਸ਼ ਦੇ ਹੁੰਦੇ ਹੈ। ਤਾਂ ਆਪਾਂ ਉਹਨਾਂ ਦੇ ਕੋਲ as a voter, as a ਆਪਾਂ ਇੱਕ ਲੀਡਰ ਜਾ ਕੇ ਲੈ ਸਕਦੇ ਹਾਂ ਫੰਡ। ਉਹ ਕਾਨੂੰਨ ਬਣੇ ਹੁੰਦੇ ਆ, ਉਹ ਥਰੂ ਪ੍ਰੋਸੈਸ ਉਹ ਦੇ ਸਕਦੇ ਨੇ ਲੋਨ। ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਕਾਫੀ ਲੀਡਰਸ ਨੇ ਜਿਹੜੇ ਆਪਣੀ ਟਰਸਟ ਚਲਾਉਂਦੇ ਨੇ ਅਤੇ ਉੱਥੋਂ ਫੰਡ ਲੈ ਕੇ ਆਉਂਦੇ ਨੇ, ਅਤੇ ਮੈਂ ਵੀ ਇਸ ਮੁੱਦੇ ਦੇ ਤਹਿਤ ਹੀ ਉਹਨਾਂ ਨੂੰ ਅਪੀਲ ਕਰੀ ਸੀ। ਪਰ ਹਾਂ, ਹੋ ਸਕਦਾ ਉਹ ਮੇਰੀ ਉੱਥੋਂ ਮਦਦ ਵੀ ਕਰਨਾ ਚਾਹੁੰਦੇ ਹੋਣ, ਇੱਥੇ ਦੇ ਲੀਡਰਸ ਉਹਨਾਂ ਨੂੰ ਰੋਕ ਦਿੱਤਾ। ਜਦੋਂ ਫਿਰ ਮੈਨੂੰ ਪਤਾ ਲੱਗਿਆ ਤਾਂ ਫਿਰ ਮੈਨੂੰ ਲੱਗਿਆ ਕਿ ਨਹੀਂ, ਮੈਂ ਆਪਦੀ ਸਾਧ ਸੰਗਤ ਨਾਲ ਆ ਕੇ ਸਲਾਹ ਕੀਤੀ ਅਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ, ਤੁਸੀਂ ਆਓ ਅਖਾੜੇ ਵਿੱਚ, ਅਸੀਂ ਤੁਹਾਡੇ ਨਾਲ ਤੁਰਾਂਗੇ।
ਤੁਹਾਡੇ ਨਾਲ ਹੋਰ ਵੀ ਵੱਡੇ ਲੀਡਰ ਹੈਗੇ ਨੇ ਇਸ ਟਾਈਮ ਗੁਰਦਾਸਪੁਰ ਵਿੱਚ। ਅੱਜ ਆਮ ਆਦਮੀ ਪਾਰਟੀ ਆ ਚੁੱਕੀ ਹੈ ਪੰਜਾਬ ਵਿੱਚ, ਪਹਿਲੀ ਪਾਰਟੀ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਉਹਨਾਂ ਬਾਰੇ?
ਨਹੀਂ, ਮੈਂ ਕਿਸੇ ਵੀ ਪਾਰਟੀ ਬਾਰੇ ਤਾਂ ਕੀ ਕਹਿਣਾ, ਸਭ ਲੋਕ ਦੇਖਦੇ ਨੇ। ਪਾਰਟੀਜ਼ ਨੇ ਜੇ ਕਰਿਆ ਹੁੰਦਾ ਤਾਂ ਫਿਰ ਸ਼ਾਇਦ ਸਾਨੂੰ ਨਾ ਜ਼ਰੂਰਤ ਪੈਂਦੀ। ਪਾਰਟੀਜ਼ ਨੂੰ ਮੈਂ ਕਾਫੀ ਲੰਬੇ ਸਮੇਂ ਤੋਂ ਹੀ ਬੋਲ ਰਹੀ ਸੀਗੀ ਕਿ ਆਪਾਂ ਇਹ ਪ੍ਰੋਜੈਕਟ 'ਤੇ ਕੰਮ ਕਰਨਾ ਹੈ ਅਤੇ ਤੁਸੀਂ ਸਾਡੀ ਇੱਕ, ਮੈਂ ਕਹਿੰਦਾ ਕਿ ਵਨ ਮੈਨ ਆਰਮੀ ਕੰਮ ਨਹੀਂ ਹੈ। ਜਿਹੜੇ ਪ੍ਰੋਜੈਕਟ 'ਤੇ ਮੈਂ ਗੱਲ ਕਰ ਰਹੀ ਹਾਂ, ਕਾਫੀ ਸਾਧ ਸੰਗਤ ਮੇਰੇ ਨਾਲ ਜੁੜੀ ਹੈ। ਤਾਂ ਮੰਤਰੀ ਸਪੋਰਟ ਨਹੀਂ ਕਰਦੇ, ਪਹਿਲਾਂ ਲੈਟਰਸ ਰੱਖ ਲੈਂਦੇ ਨੇ। ਵੋਟਾਂ ਵੇਲੇ ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਸਾਡੀ ਰਸੋਈ 'ਚ ਚਾਹ ਪਾਣੀ ਆ ਕੇ ਪੀਂਦੇ ਨੇ ਅਤੇ ਬਾਅਦ 'ਚ ਸਾਡੇ ਲੈਟਰਸ ਦਾ ਜਵਾਬ ਨਹੀਂ ਦਿੰਦੇ। ਉਹਨਾਂ ਨੂੰ ਮਤਲਬ ਹੈ ਆਪਣੀ ਸਿਕਿਉਰਿਟੀ ਤੱਕ, ਤਾਂ ਆਪਣੇ ਬਸ ਫਾਈਲਸ ਤੱਕ। ਬੜੇ ਬੜੇ ਸਾਡੇ ਆਮ ਆਦਮੀ ਪਾਰਟੀ ਦੇ ਆਏ ਨੇ ਜਿਨ੍ਹਾਂ ਨੇ ਦੁਬਈ 'ਚ ਹੋਟਲ ਬਣਾ ਲਏ ਨੇ। ਹੁਣ ਮੈਂ ਲੋਕਾਂ 'ਚ ਵਿਚਰਦੀ ਹਾਂ ਅਤੇ ਉਹ ਮੈਨੂੰ ਫਾਈਲਸ ਦਿੰਦੇ ਨੇ ਔਰ ਦੱਸਦੇ ਨੇ, ਅਤੇ ਆਮ ਆਦਮੀ ਤਾਂ ਉਹ ਹੈ ਹੀ ਨਹੀਂ ਆ, ਉਹ ਤਾਂ ਖਾਸ ਹੋ ਗਏ।
ਜੀ ਜੀ।
ਹਾਂਜੀ।
ਤੇ ਤੁਸੀਂ ਹੁਣ ਚੋਣ ਇਲੈਕਸ਼ਨ ਵਿੱਚ ਆ ਰਹੇ ਹੋ, ਕਿਸ ਤਰ੍ਹਾਂ ਦਾ ਅੱਗੇ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ। ਅਜੇ ਤੱਕ ਤਾਂ ਬਹੁਤ ਵਧੀਆ ਹੈ। ਹਜੇ ਤਾਂ ਮੈਂ ਕੰਪੇਨਿੰਗ ਸਟਾਰਟ ਵੀ ਨਹੀਂ ਕਰੀ। ਜਿੱਥੇ ਜਿੱਥੇ ਮੇਰੇ ਆਪਦੇ ਸਾਧ ਸੰਗਤ ਹੈ, ਭੈਣ ਭਰਾ ਨੇ, ਉੱਥੇ ਉੱਥੇ ਜਾ ਕੇ ਮੈਂ ਉਹਨਾਂ ਨੂੰ ਹਜੇ ਮਿਲਦੀ ਹਾਂ, ਮੀਟਿੰਗਸ ਕਰਦੀ ਹਾਂ, ਬੈਠਦੀ ਹਾਂ ਪਰਿਵਾਰਕ ਤੌਰ 'ਤੇ ਜਿਨ੍ਹਾਂ ਨਾਲ ਮੇਰੀ ਸਾਂਝ ਹੈ, ਤਾਂ ਬਹੁਤ ਜ਼ਿਆਦਾ ਹੌਸਲਾ ਮਿਲਦਾ ਹੈ, ਕਿਉਂਕਿ ਮੈਂ ਬਹੁਤ ਸਧਾਰਨ ਪਰਿਵਾਰ ਤੋਂ ਹਾਂ। ਜੋ ਵੀ ਹੈ, ਮੇਰੀ ਸਾਧ ਸੰਗਤ ਨੇ ਮੈਨੂੰ ਇੱਥੇ ਤੱਕ ਲੈ ਕੇ ਆਈ ਹੈ ਅਤੇ ਅਗਾਂਹ ਵੀ ਉਹਨਾਂ ਨੇ ਮੈਨੂੰ ਇਲੈਕਸ਼ਨ ਲੜਾਉਣੀ ਹੈ ਅਤੇ ਅਗਾਂਹ ਵੀ ਉਹਨਾਂ ਦੀ ਮਤਲਬ ਮਿਹਨਤ ਹੈ।
ਪਬਲਿਕ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹ ਹੈ ਕਿ ਮੈਨੂੰ ਵੱਧ ਤੋਂ ਵੱਧ ਮੇਰਾ ਸਾਥ ਦਿਓ ਅਤੇ ਮੈਂ ਸਭ ਤੋਂ ਵੱਡੀ ਅਹਿਮ ਗੱਲ ਤਾਂ ਇਹ ਹੈ ਕਿ ਇੱਕ ਹੋਸਪਿਟਲ ਇੱਦਾਂ ਦਾ ਗੁਰਦਾਸਪੁਰ ਸ਼ਹਿਰ 'ਚ ਤਿਆਰ ਕਰੂੰਗੀ ਕਿ ਜਿੱਥੇ ਲੋੜਵੰਦ ਲੋਕ ਫਰੀ ਆਫ ਕੋਸਟ ਇਲਾਜ ਕਰਾ ਸਕਣ, ਨਾ ਉਹਨਾਂ ਨੂੰ ਮੀਡੀਆ 'ਚ ਆਉਣ ਦੀ ਜ਼ਰੂਰਤ ਪਏਗੀ, ਕਿਉਂਕਿ ਉਹਨਾਂ ਦਾ ਰਾਈਟ ਹੈ। ਅਗਰ ਉਹ ਵੋਟ ਕਰਦੇ ਨੇ, ਉਹਨਾਂ ਦੀ ਵੋਟ ਦੀ ਕੀਮਤ ਬਹੁਤ ਜ਼ਿਆਦਾ ਹੈ, ਜਿਹੜੇ ਕਿ ਆਪਣੇ ਲੀਡਰਸ ਹੈ ਉਹ ਆਪਣੀ ਸੁੱਖ ਸੁਵਿਧਾਵਾਂ ਦੇ ਵਾਸਤੇ ਲੈ ਲੈਂਦੇ ਨੇ। ਥਰੂ ਆਫ RBI detail ਮੈਂ ਕਢਵਾਈ ਸੀਗੀ, ਉਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਆਪਾਂ ਹਰ ਇੱਕ ਚੀਜ਼ ਦੇ ਟੈਕਸ ਪੇ ਕਰਦੇ ਹਾਂ ਅਤੇ ਉਸ ਟੈਕਸ ਦਾ ਸਾਨੂੰ ਮਿਲਦਾ ਕੀ ਹੈ? ਸਿਰਫ ਸਾਨੂੰ ਉਲਝਾਇਆ ਜਾਂਦਾ ਹੈ, ਸੜਕ ਬਣ ਗਈ, ਨਾਲੀ ਬਣ ਗਈ। ਇਹ ਇੱਕ ਜੇ ਕਿਹਾ ਜਾਵੇ ਤਾਂ ਇਹ ਇੱਕ ਲੀਡਰ ਦੀ ਇਹ ਫਰਜ਼ ਹੈ, ਨਾ ਕਿ ਹੁੱਬ ਹਬਾ ਕੇ ਦੱਸਣਾ। ਮੇਨ ਮੁੱਕਦੀ ਗੱਲ ਇਹ ਸੀ ਸਾਨੂੰ ਪੁਲ ਵਗੈਰਾ ਦੀ, ਜਿਹੜਾ ਕਿ ਅੱਜ ਤਾਈਂ ਨਹੀਂ ਬਣਿਆ, ਮੈਂ ਉਹ ਪਹਿਲ ਦੇ ਆਧਾਰ 'ਤੇ ਲੈ ਕੇ ਆਵਾਂਗੀ ਪੁਲ ਇੱਥੇ। ਦੂਸਰੀ ਗੱਲ ਰਹਿ ਗਈ ਕਿ ਕਿਸਾਨੀ ਵਾਲਾ, ਤੀਸਰਾ ਇੱਕ ਜਿਨ੍ਹਾਂ ਦੇ ਨਾਮ 'ਤੇ ਗੁਰਦਾਸਪੁਰ ਸ਼ਹਿਰ ਵਸਿਆ 17ਵੀਂ ਸਦੀ 'ਚ, ਮਹੰਤ ਗੁਰੀਆ ਦਾਸ ਜੀ। 1616 ਪਿੰਡ ਆ, ਮੈਂ ਪਹਿਲ ਦੇ ਆਧਾਰ 'ਤੇ ਆਪਣੇ ਐਮਪੀ ਲੈਂਡ ਫੰਡ 'ਚੋਂ ਉਹਨਾਂ ਸਾਰੇ ਪਿੰਡਾਂ 'ਚ ਇੱਕ ਇੱਕ ਐਂਬੂਲੈਂਸ ਦਊਂਗੀ, ਕਿਉਂਕਿ ਸਾਡੀ ਐਂਬੂਲੈਂਸ ਦੀ ਸਭ ਤੋਂ ਵੱਡੀ ਸਮੱਸਿਆ ਹੈ।
ਠੀਕ ਹੈ, ਧੰਨਵਾਦ। ਸੋ ਇਹ ਸਨ ਸਾਡੇ ਨਾਲ ਭੈਣ ਗੁਰਪ੍ਰੀਤ ਕੌਰ, ਜਿਨ੍ਹਾਂ ਨੇ ਕਿਹਾ ਕਿ ਅਗਰ ਮੈਨੂੰ ਉਮੀਦਵਾਰ ਵਿੱਚ ਮੌਕਾ ਮਿਲਦਾ ਹੈ ਤਾਂ ਮੈਂ ਲੋਕਾਂ ਦੇ ਪਹਿਲ ਦੇ ਤੌਰ ਤੇ ਕੰਮ ਕੀਤੇ ਜਾਣਗੇ। ਕੈਮਰਾਮੈਨ ਗਗਨਦੀਪ ਦੇ ਨਾਲ ਦਵਿੰਦਰ ਸਿੰਘ, Great Punjab News, ਗੁਰਦਾਸਪੁਰ।